ਦੋਸਤੋ, ਕੀ ਤੁਸੀਂ ਜਾਣਦੇ ਹੋ ਦੁਨੀਆ ਦੀ ਸਭ ਤੋਂ ਮਹਿੰਗੀ ਜੁੱਤੀ ਕਿਹੜੀ ਹੈ? ਇਸ ਦੀ ਕੀਮਤ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਦੋਂ ਲੋਕ ਅਕਸਰ ਬਾਹਰ ਜਾਂਦੇ ਹਨ ਤਾਂ ਜੁੱਤੀਆਂ ਪਾਉਂਦੇ ਹਨ। ਵੱਖ-ਵੱਖ ਕਿਸਮਾਂ ਦੇ ਕੰਮ ਲਈ ਵੱਖ-ਵੱਖ ਜੁੱਤੀਆਂ ਹਨ, ਜਿਸ ਦੀ ਕੀਮਤ ਹਜ਼ਾਰਾਂ ਵਿੱਚ ਹੈ। ਇਸ ਲਈ ਕੁਝ ਜੁੱਤੀਆਂ ਲੱਖਾਂ ਦੀਆਂ ਵੀ ਹੁੰਦੀਆਂ ਹਨ।
अरे कहना क्या चाहते हो?
ਵਿਆਹਾਂ ਵਿੱਚ ਡਿਜ਼ਾਈਨਰ ਕੱਪੜਿਆਂ ਦੇ ਨਾਲ ਪਹਿਨੇ ਜਾਣ ਵਾਲੀਆਂ ਜੁੱਤੀਆਂ ਵੱਖਰੀਆਂ ਹੁੰਦੀਆਂ ਹਨ। ਇਸ ਲਈ ਸਵੇਰੇ ਜੋਗਿੰਗ ਕਰਨ ਲਈ ਜੁੱਤੀਆਂ ਵੱਖਰੀਆਂ ਹੁੰਦੀਆਂ ਹਨ।
हम मालूम है तेरे बाप को मत सिखा, चल।
ਜੁੱਤੀਆਂ ਦੀ ਕੀਮਤਾਂ ਉਹਨਾਂ ਦੀ ਸਮੱਗਰੀ ਅਤੇ ਗੁਣਵੱਤਾ ਦੇ ਹਿਸਾਬ ਨਾਲ ਤੈਅ ਕੀਤੀਆਂ ਜਾਂਦੀਆਂ ਹਨ। ਪਰ ਕੀ ਤੁਸੀਂ ਜਾਣਦੇ ਹੋ ਦੁਨੀਆ ਦੀ ਸਭ ਤੋਂ ਮਹਿੰਗੀ ਜੁੱਤੀ ਕਿਹੜੀ ਹੈ?
नहीं।
ਤਾਂ ਆਓ ਅਸੀਂ ਤੁਹਾਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਜੁੱਤੀ ਦੇ ਬਾਰੇ ਦੱਸਦੇ ਹਾਂ, ਇਹ ਕਿੱਥੇ ਉਪਲਬਧ ਹੈ ਅਤੇ ਇਸ ਦੀ ਕਿੰਨੀ ਕੀਮਤ ਹੈ।
अबे जल्दी।
ਦੋਸਤੋ, ਮੂਨ ਸਟਾਰ ਦੁਨੀਆ ਦੀ ਸਭ ਤੋਂ ਮਹਿੰਗੀ ਜੁੱਤੀ ਹੈ, ਜਿਸ ਦੀ ਕੀਮਤ ਲਗਭਗ 141 ਕਰੋੜ ਭਾਰਤੀ ਰੁਪਏ ਹੈ। ਮੂਨ ਸਟਾਰ ਸ਼ੂਜ਼ ਆਪਣੀ ਕੀਮਤ ਦੇ ਕਾਰਨ ਇਹ ਹੁਣ ਤੱਕ ਦੀ ਦੁਨੀਆ ਦੀ ਸਭ ਤੋਂ ਮਹਿੰਗੀ ਜੁੱਤੀ ਹੈ। ਇਹ ਜੁੱਤੀ ਸ਼ੁੱਧ ਸੋਨੇ ਤੋਂ ਬਣੀ ਹੋਈ ਹੈ, ਜਿਸ ਨੂੰ ਬਣਾਉਣ ਲਈ 30 ਕੈਰਟ ਦੇ ਹੀਰੇ ਦੀ ਵਰਤੋਂ ਕੀਤੀ ਗਈ ਹੈ। ਇਸ ਦੇ ਨਾਲ ਹੀ ਇਸ ਨੂੰ ਬਣਾਉਣ ਵਿੱਚ ਸਾਲ 1576 ਵਿੱਚ ਡਿੱਗੇ ਹੋਏ ਇੱਕ ਉਲਕਾ ਪਿੰਡ ਦੀ ਵੀ ਵਰਤੋਂ ਕੀਤੀ ਗਈ ਹੈ। ਇਹ ਜੁੱਤੀਆਂ ਪਹਿਲੀ ਵਾਰ ਸੰਨ 2017 ਵਿੱਚ ਬਣਾਈਆਂ ਗਈਆਂ ਸਨ, ਜਿਸ ਨੂੰ ਇਟਲਵੀ ਡਿਜ਼ਾਈਨਰ ਐਂਟੋਨੀਓ ਵੈਤਰੀ ਨੇ ਬਣਾਇਆ ਸੀ। ਜੁੱਤੀਆਂ ਨੂੰ ਹੈਲੀਕਾਪਟਰ ਰਾਹੀਂ ਪਹੁੰਚਾਇਆ ਗਿਆ ਸੀ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਮੂਨ ਸਟਾਰ ਦੁਨੀਆ ਦੀ ਸਭ ਤੋਂ ਮਹਿੰਗੀ ਜੁੱਤੀ ਹੈ ਤੇ ਇਸ ਦੀ ਕੀਮਤ 141 ਕਰੋੜ ਰੁਪਏ ਹੈ।
ਖਤਮ, bye bye, tata, good bye, ਗਿਆ।